ਜ਼ਰੂਰ ਕਿ ਨੈਬਲ ਤੇ ਟੋਟਲ ਔਰ ਕੀ ਪ੍ਰਬੰਧ ਕੀਤਾ ਗਿਆ ਕੀ ਟੋਟਲ ਸਾਡੇ ਕੋਲ 201 ਬੂਥ ਨੇ ਉਹਦੇ ਵਿੱਚੋਂ 24 ਕ੍ਰਿਟੀਕਲ ਨੇ ਤੇ ਇਹਨਾਂ ਦੀ ਜਿਹੜੀ ਲੋਕੇਸ਼ਨਸ ਹੈ 6 ਲੋਕੇਸ਼ਨਸ ਹੈਗੀਆਂ ਨੇ ਵਲਨਰੇਬਲ ਸਾਡੇ ਕੋਲ 62 ਨੇ ਲੋਕੇਸ਼ਨਸ 33 ਬਣਦੀਆਂ ਨੇ ਜਿਹੜੇ ਆਪਣੇ ਕ੍ਰਿਟੀਕਲ ਬੂਥ ਨੇ ਤੇ ਵਲਨਰੇਬਲ ਬੂਥ ਨੇ ਉੱਥੇ ਸਾਡੀ ਇੱਕ ਕੰਪਲੀਟ ਸੈਕਸ਼ਨ ਆਫ ਪੁਲਿਸ ਫੋਰਸ ਰਹੇਗੀ ਜਿਹੜੇ ਨੋਰਮਲ ਬੂਥਸ ਨੇ ਉੱਥੇ ਹਾਫ ਸੈਕਸ਼ਨ ਰਹੇਗਾ ਅਦਰਵਾਈਜ਼ ਆਲਸੋ ਅਸੀਂ ਕਾਫੀ ਟਾਈਮ ਤੋਂ ਇੱਥੇ ਪੀਰੀਆਡਿਕ ਵਿਜ਼ਿਟਸ ਕਰ ਰਹੇ ਆ ਆਪਣੇ ਸੈਕਟਰ ਆਫਿਸਰਸ ਵਿਦ ਪੁਲੀ ਸੈਕਟਰ ਆਫਿਸਰਸ ਲੋਕਾਂ ਨਾਲ ਮਿਲ ਕੇ ਗੱਲ ਗੱਲਬਾਤ ਕੀਤੀ ਜਾ ਰਹੀ ਹੈ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਕਿਸੇ ਵੀ ਇਨਫਲੂਐਂਸ ਕਿਸੇ ਵੀ ਸ਼ਰਾਰਤੀ ਅੰਸਰ ਤੋਂ ਡਰਨ ਦੀ ਲੋੜ ਨਹੀਂ ਹੈਗੀ ਅਪਾਰਟ ਫਰੋਮ ਦਿਸ ਜਿਹੜੇ ਸਾਨੂੰ ਸ਼ਰਾਰਤੀ ਅੰਸਰ ਦਿਸਦੇ ਨੇ ਉਹਨਾਂ ਨੂੰ ਬਾਉਂਡ ਡਾਊਨ ਕਰ ਲਿੱਤਾ ਗਿਆ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਅੰਦਰ ਕਵਰ ਕਰ ਲਿੱਤਾ ਗਿਆ ਜੇ ਦੇਖਿਆ ਜਣੂ ਕਈ ਵਾਰ ਮਸ਼ੀਨਸ ਖਰਾਬ ਹੋ ਜਾਂਦੀਆਂ VOTING LEADER ਉਹਦੀ ਜਿਹੜੇ ਜਿੱਥੇ ਮਸ਼ੀਨ ਸਾਡੀਆਂ ਖਰਾਬ ਹੋਣ ਗਿਆ ਅਸੀਂ ਆਪਣੇ ਸਾਡੇ ਜਿਹੜੇ ਸੈਕਟਰ ਅਫਸਰ ਨੇ ਉਹ ਵੈਲ ਇਕুইਪਡ ਨੇ ਉਹਨਾਂ ਦੇ ਜਿਹੜੇ ਵਹੀਕਲਸ ਨੇ ਉਹ ਜੀਪੀਐਸ ਇਨੇਬਲਡ ਵਹੀਕਲਸ ਨੇ ਉਹਨਾਂ ਵਿੱਚ ਇੱਕ ਪੁਲਿਸ ਫੋਰਸ ਹੋਏਗੀ ਅਪਾਰਟ ਫਰਮ ਥੈਟ ਰਿਜ਼ਰਵ ਮਸ਼ੀਨਾ ਉਹਨਾਂ ਦੇ ਵਹੀਕਲ ਵਿੱਚ ਪ੍ਰੈਜ਼ੈਂਟ ਹੋਣ ਗਿਆ ਸੋ ਥੈਟ ਇਨ ਜ਼ੀਰੋ ਰਿਸਪੌਂਸ ਟਾਈਮ ਦੇ ਕੈਨ ਰੀਚ ਦੀ ਪੋਲਿੰਗ ਸਟੇਸ਼ਨ ਐਂਡ ਉਹਨੂੰ ਰਿਪਲੇਸ ਕਰ ਸਕਣ 100% पोलिंग स्टेशंस ਤੇ ਸਾਡੇ ਸੀਸੀਟੀਵੀ ਲੱਗੇ ਹੋਇਆ ਜੀ ਵੈਬ ਕਾਸਟਿੰਗ ਚੱਲਦੀ ਪਈ ਹੈ ਕੰਟਰੋਲ ਇਜ਼ ਇਨ ਦੀ ਆਰਓ ਆਫਿਸ ਇਵਨ ਇਟ ਇਜ਼ ਬੀਂਗ ਮਾਨਿਟਰਡ ਐਟ ਦੀ ਇਕੀ ਲੈਵਲ ਬਿਲਕੁਲ ਬਿਲਕੁਲ ਜੀ ਗਰਮੀ ਦਾ ਮੌਸਮ ਹੈਗਾ ਇਹਦੇ ਨਾਲ ਅਸੀਂ ਸਪੈਸ਼ਲ ਅਰੇਂਜਮੈਂਟਸ ਕਰਵਾਏ ਹੋਏ ਹੈ ਛਬੀਲਾ ਪ੍ਰੈਜ਼ੈਂਟ ਹੋਣਗੀਆਂ ਮਿਡ-ਡੇ ਮੀਲ ਵਰਕਰਸ ਨੂੰ ਅਸੀਂ ਇਨਸਟਰਕਸ਼ਨਸ ਦਿੱਤੀਆਂ ਹੋਈਆਂ ਕਿ ਉੱਥੇ ਲੱਸੀ एवरीथिंग ਸ਼ੁੱਡ ਬੀ ਪ੍ਰੋਵਾਈਡਡ ਅਪਾਰਟ ਫਰਮ ਥੈਟ ਅਸੀਂ ਕੂਲਰ ਦੇ ਅਰੇਂਜਮੈਂਟਸ ਕਰਵਾਏ ਹੋਏ ਹੈ ਅ ਵੈਟ ਵਾਈਪਸ ਰੱਖੀਆਂ ਗਈਆਂ ਸੋ ਹੀਟ ਵੇਵ ਦਾ ਪੂਰਾ ਧਿਆਨ ਰੱਖਿਆ ਗਿਆ ਟੈਂਟਿੰਗ ਹੈਸ ਬੀਨ ਮੇਡ ਅਵੇਲੇਬਲ देयर ਸੋ ਇਸ ਸੀਸ ਆ ਬਿਲਕੁਲ ਧਿਆਨ ਰੱਖਿਆ ਹੈ ਕਿ ਤੁਹਾਨੂੰ ਸਾਡੇ ਐਟਲੀਸ ਪੋਲਿੰਗ ਸਟਾਫ ਨੂੰ ਤੇ ਜਿਹੜੇ ਮੈਂਬਰਸ ਕਿਊ ਚ ਖੜੇ ਆ ਪੱਖਿਆਂ ਦਾ ਅਰੇਂਜਮੈਂਟ ਹੋਵੇ ਅਸੀਂ ਆਪ ਜਾ ਜਾ ਕੇ ਪੋਲਿੰਗ ਸਟੇਸ਼ਨਸ ਤੇ ਦੇਖਿਆ ਹੈ ਕਿ ਬੇਸਿਕ ਇਨਫਰਾਸਟਰਕਚਰ ਉਥੇ ਮਿਸਿੰਗ ਨਾ ਹੋਵੇ